ਮੰਮੀ ਤੁਸੀਂ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਬਹੂ।
ਠੀਕ ਠਾਕ?
ਹਾਂ, ਠੀਕ ਠਾਕ, ਵਧੀਆ। ਆ ਜਾਓ। ਨਾਲੇ ਮੰਮੀ, ਤੁਹਾਨੂੰ ਪਤਾ ਹੀ ਆ ਮੇਰੀ ਸੱਸ ਦਾ ਜਿੱਦਾਂ ਦੀ ਹੈਗੀ ਆ, ਉਹਨੂੰ ਤੇ ਅੱਗੇ ਹੀ ਨਾ ਕੋਈ ਗੱਲ ਲੱਭਣੀ ਚਾਹੀਦੀ ਹੈ, ਤੇ ਉਹਨੇ ਤੇ ਵੇਖ ਕੇ ਕਹਿਣਾ ਵਾ ਹੁਣ ਵੀ ਉਦਾਂ ਤੇ ਤੂੰ ਬੜੀਆਂ ਤਾਰੀਫਾਂ ਕਰਦੀ ਉਹਨਾਂ ਦੀਆਂ ਵੀ ਉਹ ਇਕੱਠੇ ਰਹਿੰਦੇ ਆ, ਐਦਾਂ ਵਾ, ਤੇ ਹੁਣ ਜਦੋਂ ਤੁਸੀਂ ਵੱਖਰੇ ਵੱਖਰੇ ਆਏ ਨਾ, ਤੇ ਫਿਰ ਉਹਨੇ ਮੈਨੂੰ ਬੜੀਆਂ ਹੀ ਗੱਲਾਂ ਕਰਨੀਆਂ ਵਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਹੂ।
ਹੋਰ ਸੁਣਾਓ, ਠੀਕ ਠਾਕ ਜੀ?
ਮੈਂ ਤੇ ਠੀਕ ਠਾਕ ਵਾਂ ਦਲਜੀਤ, ਤੁਸੀਂ ਤੇ ਚੱਲ ਫੋਨ ਕੀਤਾ ਸੀਗਾ ਵੀ ਆਉਣਾ ਵਾ।
ਹਾਂਜੀ।
ਤੇ ਉਧਰ ਲਵਲੀ ਹੁਣੀ ਵੀ ਆ ਕੇ ਬੈਠੇ ਨਾ, ਉਹਨਾਂ ਨੇ ਫੋਨ ਕੀਤਾ ਤਾਂ ਹੋਰ।
ਲਵਲੀ ਹੋਣੀ ਆਏ ਆ?
ਮੈਂ ਤੁਹਾਨੂੰ ਕਹਿਣ ਡਈ ਸੀ ਨਾ ਕਿ ਗੱਡੀ ਉਹਨਾਂ ਦੀ ਲੱਗੀ ਆ।
ਪਰ ਨਾ ਦਲਜੀਤ, ਪਤਾ ਤੇ ਹੈਗਾ ਮੇਰੀ ਸੱਸ ਦਾ ਜਿੱਦਾਂ ਦੀ ਹੈਗੀ ਹੈ।
ਨਹੀਂ, ਇਹੋ ਜਿਹੀਆਂ ਗੱਲਾਂ ਕਿ ਹੋਰ ਨਾ ਮਾਰੀ, ਮੇਰੇ ਨਾਲ ਨਾ ਮਾਰ। ਉਹਨੇ ਜਦੋਂ ਸੰਦੀਪ ਆਈ ਆ ਤੇ ਉਹਦੇ ਰੁਪਿੰਦਰ ਤੇ ਉੱਠ ਕੇ ਉਸੇ ਵੇਲੇ ਬਾਹਰ ਚੱਲ ਗਈ ਸੀ। ਉਹ ਲਾਗੇ ਇੱਕ ਮਿੰਟ ਵੀ ਨਹੀਂ ਬੈਠੀ ਉਹਦੇ।
ਉਹ ਗੱਲ ਕੀ ਹੋਣੀ ਆ ਮੰਮੀ, ਗੱਲ ਉਹੀ ਹੀ ਜਿਹੜੀ ਇੱਥੇ ਹੋਈ ਸੀਗੀ। ਕਮ ਸੇ ਕਮ ਤੁਸੀਂ ਸਲਾਹ ਨਾਲ ਤੇ ਆ ਜਾਇਆ ਕਰੋ ਜੇ ਆਉਣਾ ਹੁੰਦਾ ਵਾ ਤੇ। ਸੱਸ ਮੇਰੀ ਬੱਤੀ ਬੱਤੀ ਗੱਲਾਂ ਕਰਨ ਡਈ ਆ ਮੈਨੂੰ।
ਜਾਨੀ ਆ ਹੁਣ ਮੈਂ ਇਹਨਾਂ ਵੱਲ ਤੇ ਮੈਂ ਖਾਤਰ ਕਰਕੇ ਆਉਣੀ ਆ, ਨਾਲੇ ਪੁੱਛਣੀ ਆ ਵੀ ਕੁੜੀ ਕਿੱਥੇ ਛੱਡ ਕੇ ਗਏ ਹੈਂ, ਜਵਾਨ ਧੀ ਪੁੱਤ ਨੂੰ ਇਕੱਲੀ ਨੂੰ ਛੱਡ ਕੇ ਚਲ ਗਏ ਆ।